ਨਮਸਕਾਰ। ਅੱਜ ਆਏ ਹਾਂ ਇੱਕ ਬਹੁਤ ਹੀ ਮੋਟੀਵੇਸ਼ਨਲ ਤੇ ਡਿਟਰਮੀਨੇਸ਼ਨਲ ਸਟੋਰੀ ਕਵਰ ਕਰਨ ਵਾਸਤੇ। ਮੈਂ ਇਹ ਗੱਲ ਕਹਿ ਰਿਹਾ ਇੱਕ ਇਹੋ ਜਿਹੇ ਸ਼ਖਸ ਬਾਰੇ ਜਿਹੜੇ ਕਿ ਸ਼ੂਟਿੰਗ ਕਰਵਾਉਂਦੇ ਨੇ ਔਰ ਉਸ ਸ਼ਖਸ ਨੇ ਛੋਟੇ ਛੋਟੇ ਬੱਚਿਆਂ ਦੇ ਹੱਥਾਂ ਦੇ ਵਿੱਚ, ਜਿਹੜੇ ਕਿ 5-5 ਸਾਲ ਦੇ ਬੱਚੇ ਨੇ, ਬੰਦੂਕਾਂ ਤੇ ਪਸਤੌਲਾਂ ਫੜਾਤੀਆਂ ਨੇਗੀਆਂ। ਉਹਦਾ ਕਾਰਨ ਇਹ ਰਿਹਾ ਕਿ ਉਹਨਾਂ ਨੂੰ ਕਿਸੇ ਨੇ ਅੱਜ ਤੋਂ 15 ਸਾਲ ਪਹਿਲਾਂ ਚੈਲੰਜ ਕੀਤਾ ਸੀ ਕਿ ਇਹ ਜਿਹੜੀ ਗੇਮ ਹੈ ਸ਼ੂਟਿੰਗ, ਤੇਰੇ ਵੱਸ ਦੀ ਨਹੀਂ ਹੈ। ਮੇਰੇ ਨਾਲ Parvej Joshi ਜੀ ਨੇ, ਜਿਨ੍ਹਾਂ ਨੇ ਠਾਣਿਆ ਤੇ ਉਸ ਤੋਂ ਬਾਅਦ ਇਹ ਜਿਹੜਾ ਇਵੈਂਟ ਹੈ ਉਹ ਘਰ ਘਰ ਚ ਪਹੁੰਚਾਇਆ। ਅੱਜ ਜਿਹੜਾ ਇਵੈਂਟ ਹੈ ਇਹ Little Master Second All India ਤੋਂ ਬੱਚੇ ਆਏ ਨੇ, ਕਰ ਰਹੇ ਨੇਗੇ। ਜੋਸ਼ੀ ਜੀ, ਤੁਹਾਡਾ ਇਹ ਜਿਹੜਾ ਚੈਲੰਜ ਸੀ, ਇਹ ਸੀ ਕਿ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਸ਼ੂਟਿੰਗ ਕਰਾਣੀ ਹੈ। ਤੁਹਾਨੂੰ ਕਿਸੇ ਨੇ, ਮੈਨੂੰ ਪਤਾ ਲੱਗਿਆ ਵੀ ਚੈਲੰਜ ਕੀਤਾ ਸੀ। ਅੱਜ ਤੁਹਾਨੂੰ ਕਿਵੇਂ ਲੱਗ ਰਿਹਾ ਹੈ? ਅੱਜ ਹਜ਼ਾਰਾਂ ਬੱਚੇ ਤੁਸੀਂ ਇਸ ਫੀਲਡ ਦੇ ਵਿੱਚ ਪਾਤੇ।
ਨਹੀਂ ਸਰ, ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਜੀ। ਮੇਰਾ ਜਿਹੜਾ ਸੁਪਨਾ ਪੂਰਾ ਹੁੰਦਾ ਜਾ ਰਿਹਾ ਜੀ। ਮੇਰਾ ਡ੍ਰੀਮ ਸੀਗਾ ਵੀ ਮੈਂ ਛੋਟੇ ਬੱਚਿਆਂ ਨੂੰ ਹਿੰਦੁਸਤਾਨ ਦੇ ਪ੍ਰਮੋਟ ਕਰਾਂ, ਹਰ ਇੱਕ ਅਕੈਡਮੀ ਵਿੱਚ ਲਿਟਲ ਮਾਸਟਰ ਜ਼ਰੂਰ ਹੋਣ ਜੀ, ਔਰ ਇਹ ਸੁਪਨਾ ਪੂਰਾ ਹੁੰਦਾ ਜਾ ਰਿਹਾ। ਸਾਡੀ ਅਕੈਡਮੀ ਨੂੰ ਛੱਡੋ ਜੀ, ਹਿੰਦੁਸਤਾਨ ਦੇ ਵਿੱਚ ਸਾਰੇ ਅਕੈਡਮੀਆਂ ਸਾਡੀ ਅਕੈਡਮੀ ਨੂੰ ਦੇਖ ਕੇ ਹੁਣ ਉਹਨਾਂ ਨੇ ਛੋਟੇ ਛੋਟੇ ਬੱਚਿਆਂ ਨੂੰ ਰੱਖਣਾ ਸ਼ੁਰੂ ਕਰਤਾ ਜੀ। ਈਵਨ then ਜਿਹੜੇ ਓਲੰਪੀਅਨ ਵੀ ਹੈ, ਉਹ ਵੀ ਆਪਣੀ ਅਕੈਡਮੀ ਜਿਹੜੇ ਚਲਾ ਰਿਹਾ, ਉਹ ਵੀ ਛੋਟੇ ਬੱਚਿਆਂ ਨੂੰ ਹੁਣ ਤਰਜੀਹ ਦੇ ਰਿਹਾ ਹੈ ਔਰ ਛੋਟੇ ਬੱਚਿਆਂ ਨੂੰ ਉਹ ਪ੍ਰਮੋਟ ਕਰ ਰਿਹਾ ਹੈ।
ਕਿੰਨੀਆਂ ਸਟੇਟਾਂ ਨੇ ਪਾਰਟਿਸਿਪੇਟ ਕੀਤਾ ਤੁਹਾਡੇ ਇਸ ਆਲ ਇੰਡੀਆ ਦੇ ਵਿੱਚ ਤੇ ਕਿੰਨੇ ਬੱਚੇ ਆਏ?
ਸਰ, ਘੱਟੋ ਘੱਟ 300 ਦੇ ਕਰੀਬ ਬੱਚੇ ਸੀਗੇ ਜਿਹੜੇ ਇਸ ਟੂਰਨਾਮੈਂਟ 'ਚ ਖੇਡੇ ਜੀ। ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਜੀ, ਕਈ ਸਟੇਟਾਂ ਤੋਂ ਆਏ ਜੀ। ਲਦਾਖ ਤੋਂ ਆ ਮੇਰੇ ਪਿੱਛੇ ਸਟੂਡੈਂਟ ਖੜਾ ਜੀ, ਲਦਾਖ ਤੋਂ ਲਾਸਟ ਈਅਰ ਵੀ ਖੇਡ ਕੇ ਗਿਆ, ਹੁਣ ਵੀ ਇੱਥੋਂ ਖੇਡਿਆ ਜੀ। ਜਿਹੜੇ ਸ਼ਰਾਰਤੀ ਬੱਚੇ ਹੁੰਦੇ ਆ, ਉਹ ਇੱਥੇ ਆ ਕੇ ਸ਼ਰਾਰਤ ਛੱਡ ਦਿੰਦੇ, ਬਿਲਕੁਲ ਸੀਰੀਅਸ ਹੁੰਦੇ ਆ, ਕਿਉਂਕਿ ਉਹਨਾਂ ਦਾ ਜਿਹੜਾ ਫੋਕਸ ਹੈਗਾ ਸ਼ੂਟਿੰਗ ਵੱਲ ਹੋ ਜਾਂਦਾ। ਉਹਨਾਂ ਦਾ ਏਮ ਹੁੰਦਾ ਵੀ ਅਸੀਂ ਸਕੋਰ ਵਧਾਈਏ। ਆਪਣੇ ਸੀਨੀਅਰਸ ਨੂੰ ਦੇਖਦੇ ਆ ਵੀ ਉਹ ਇੰਨਾ ਸਕੋਰ ਮਾਰ ਰਿਹਾ, ਉਹਨਾਂ ਦੇ ਮਨ ਚ ਆਉਂਦਾ ਵੀ ਅਸੀਂ ਸਕੋਰ ਮਾਰੀਏ। ਉਹ ਦਿਨ ਰਾਤ ਫਿਰ ਉਹਨਾਂ ਨਾਲੋਂ ਵੱਧ ਮਿਹਨਤ ਕਰਦੇ ਆ।
ਮੇਰੇ ਨਾਲ ਇੱਕ ਕੋਚ ਵੀ ਖੜੇ ਨੇ। ਸਰ, ਕੀ ਕਹੋਗੇ, ਬੱਚੇ ਖੇਡਣ ਆਏ ਨੇ ਬੜੀ ਦੂਰ ਦੂਰ ਤੋਂ, ਕਿਵੇਂ ਦਾ ਫੀਲ ਕਰ ਰਹੇ ਹੋ ਕਿ ਇਹ ਜਿਹੜਾ ਸਪੋਰਟਸ ਹੈ, ਕਿਵੇਂ ਦਾ ਸਪੋਰਟਸ ਹੈ?
ਸਰ, ਇਹ ਬਹੁਤ ਹੀ ਵਧੀਆ ਸਪੋਰਟਸ ਹੈ। ਜੋਸ਼ੀ ਭਾਜੀ ਦੀ ਸਪੋਰਟਸ ਨਾਲ ਇਹਨਾਂ ਨੇ ਬਹੁਤ ਹੀ ਵੱਡਾ ਇੱਕ ਉਪਰਾਲਾ ਚੱਕਿਆ ਹੈ ਜੀ, ਜਿਹਦੇ ਕਰਕੇ ਬਹੁਤ ਹੀ ਬੱਚਿਆਂ ਨੇ ਸਰ ਆਪਣੇ ਅੰਦਰ ਇੱਕ ਡਿਵੈਲਪਮੈਂਟ, ਇੱਕ ਆਪਣੇ ਅੰਦਰ ਬਹੁਤ ਹੀ ਵਧੀਆ ਪਰਸਨੈਲਿਟੀ ਬਣਾਈ ਹੈ। ਤੁਸੀਂ ਦੇਖੋਗੇ ਪਿਛਲੇ 6-7 ਸਾਲ ਤੋਂ ਇਸ ਅਕੈਡਮੀ ਦੇ ਵਿੱਚ ਨੈਸ਼ਨਲ, ਇੰਟਰਨੈਸ਼ਨਲ ਲੈਵਲ ਦੇ ਸ਼ੂਟਰਸ ਨਿਕਲੇ ਨੇ। ਅਸੀਂ ਖੁਦ ਚੰਡੀਗੜ੍ਹ ਤੋਂ ਆਏ ਹਾਂ ਸਰ। ਦੇਖੋ, ਲਦਾਖ ਤੋਂ ਸਟੂਡੈਂਟ ਨੇ, ਜੰਮੂ ਤੋਂ ਨੇ, ਉੱਤਰਾਖੰਡ ਤੋਂ ਨੇ, ਹਿਮਾਚਲ ਤੋਂ ਨੇ, ਹਰਿਆਣੇ ਤੋਂ ਨੇ, ਪੰਜਾਬ ਤੋਂ ਨੇ। ਇਹ ਸਾਰੇ ਸਟੂਡੈਂਟ ਉਰੇ ਆ ਕੇ ਇੱਕ ਬਹੁਤ ਹੀ ਵਧੀਆ ਇਹਨਾਂ ਦਾ ਇੱਕ ਜਿਹੜਾ ਹੈਗਾ ਸਰ, ਇਹਨਾਂ ਦਾ ਇੱਕ ਅਨੁਭਵ ਹੋਇਆ ਜੀ, ਅੱਗੇ ਵਧੇ ਨੇ, ਮੈਡਲਿਸਟ ਬਣੇ ਨੇ ਸਾਰੇ ਬੱਚੇ। ਇਹੀ ਬੱਚੇ ਕੱਲ੍ਹ ਨੂੰ ਤੁਹਾਨੂੰ ਨੈਸ਼ਨਲ 'ਚ ਦਿਖਣਗੇ ਜੀ, ਇੰਟਰਨੈਸ਼ਨਲ ਦਿਖਣਗੇ ਸਰ।
ਬਿਲਕੁਲ, ਗੱਲ ਕਰਾਂਗੇ ਇਸ ਟੂਰਨਾਮੈਂਟ ਦੇ ਜਿਹੜੇ ਚੀਫ ਗੈਸਟ ਨੇ ਉਹਨਾਂ ਦੇ ਨਾਲ ਵੀ ਤੇ ਗੈਸਟ ਆਫ ਆਨਰ ਨੇ ਉਹਨਾਂ ਦੇ ਨਾਲ ਵੀ। ਸਰ, ਜਿਹੜਾ ਟੂਰਨਾਮੈਂਟ ਕਰਵਾਇਆ ਗਿਆ ਪਿੱਛੇ ਦਿਨੇ, ਤੇ ਕਿਵੇਂ ਲੱਗ ਰਿਹਾ ਬੱਚਿਆਂ ਦੇ ਵਿੱਚ ਇਨਵੋਲਵ ਹੋ ਕੇ?
ਦੇਖੋ, ਇਹੋ ਜਿਹਾ ਮੌਕਾ ਬਹੁਤ ਘੱਟ ਮਿਲਦਾ। ਸਭ ਤੋਂ ਪਹਿਲਾਂ ਤੇ ਧੰਨਵਾਦੀ ਆ Parvej Joshi ਜੀ ਦਾ, ਇਹਨਾਂ ਦੀ ਟੀਮ ਦਾ, ਇਹਨਾਂ ਦੇ ਕੋਚਸ ਦਾ ਔਰ ਇਹਨਾਂ ਦੇ ਸਾਰੀ ਟੀਮ ਜਿਹਨੇ ਇੰਨਾ ਵਧੀਆ ਪ੍ਰੋਗਰਾਮ ਕੀਤਾ। ਉਸ ਤੋਂ ਜ਼ਿਆਦਾ ਮੁਬਾਰਕ ਦਿੰਦਾ ਹਾਂ ਇਹਨਾਂ ਬੱਚਿਆਂ ਨੂੰ, ਇਹਨਾਂ ਦੇ ਪੇਰੈਂਟਸ ਨੂੰ ਕਿ ਕਿੰਨੀ ਮਿਹਨਤ ਕਰਕੇ ਮੈਡਲਸ ਲੈ ਰਹੇ ਨੇ, ਇਹਨਾਂ ਨੇ ਮੈਡਲਸ ਲਏ ਨੇ। ਔਰ ਮੈਂ ਦੁਆ ਕਰਦਾ, ਅਰਦਾਸ ਕਰਦਾ ਕਿ ਇਹ ਮੁੰਡੇ ਤੇ ਬੇਟੀਆਂ ਸਾਡੀਆਂ ਇੱਕ ਦਿਨ ਏਸ਼ੀਅਨ ਮੈਡਲਿਸਟ, ਵਰਲਡ ਮੈਡਲਿਸਟ ਬਣਨ, ਤਾਂ ਕਰਕੇ ਪਟਿਆਲੇ ਦਾ ਤੇ ਇਸ ਸ਼ੂਟਰਸ ਅਕੈਡਮੀ ਜਿਹੜੀ ਹੈ ਪਟਿਆਲੇ ਦੀ ਦਾ ਪਰਵੇਜ਼ ਜੀ ਤੁਹਾਡੀ, ਇਹਦਾ ਨਾਂ ਰੋਸ਼ਨ ਕਰਨ। ਔਰ ਪਰਮਾਤਮਾ ਕਰੇ ਕਿ ਇਹ ਵੀ ਪਰਵੇਜ਼ ਜੀ ਸਾਡੇ ਇਹ ਵੱਧ ਚੜ੍ਹ ਕੇ ਮਿਹਨਤ ਕਰਦੇ ਰਹਿਣ। ਇਹਨਾਂ ਦੇ ਵਾਈਫ ਵੀ ਇਹਨਾਂ ਦਾ ਸਹਿਯੋਗ ਦੇ ਰਹੇ ਨੇ, ਉਹਨਾਂ ਦਾ ਵੀ ਧੰਨਵਾਦੀ ਹਾਂ। ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਬਿਲਕੁਲ, ਮੇਰੇ ਨਾਲ ਦਲਬੀਰ ਜੀ ਵੀ ਨੇ, ਖੁਦ ਕੋਚ ਰਿਟਾਇਰਡ ਹੋਏ ਨੇ, ਬਹੁਤ ਵੱਡੇ ਪੱਧਰ ਤੇ ਇਹਨਾਂ ਦਾ ਪੰਜਾਬ ਦੇ ਵਿੱਚ ਇਹਨਾਂ ਦਾ ਨਾਮ ਹੈ। ਸਰ, ਅੱਜ ਕਿਵੇਂ ਦਾ ਫੀਲ ਹੋ ਰਿਹਾ ਉਰੇ ਸ਼ੂਟਿੰਗ ਅਕੈਡਮੀ ਦੇ ਬੱਚਿਆਂ ਨੂੰ ਮੈਡਲਸ ਦੇ ਕੇ?
ਅੱਜ ਬਹੁਤ ਚੰਗਾ ਲੱਗ ਰਿਹਾ ਵਾ ਇਸ ਅਕੈਡਮੀ ਦੇ ਵਿੱਚ ਆਣ ਕੇ। ਬਹੁਤ ਉਮੀਦਾਂ ਵਾ ਪੰਜਾਬ ਨੂੰ ਵੀ, ਭਾਰਤ ਨੂੰ ਵੀ, ਜੋਸ਼ੀ ਜੀ ਤੋਂ ਔਰ ਉਹਨਾਂ ਦੇ ਬੱਚਿਆਂ ਤੋਂ ਜਿਹੜੀਆਂ ਬਹੁਤ ਜ਼ਿਆਦੀਆਂ ਉਮੀਦਾਂ ਵਾ, ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਮੈਡਲ ਲੈਣਗੇ, ਨੈਸ਼ਨਲ ਲੈਣਗੇ, ਇੰਟਰਨੈਸ਼ਨਲ ਲੈਣ ਤੇ ਪੰਜਾਬ ਦਾ ਤੇ ਭਾਰਤ ਦਾ ਨਾਂ ਰੋਸ਼ਨ ਕਰਨਗੇ।
ਲੱਗਦਾ ਹੈ ਸਰ, ਇਹ ਜਿਹੜੀ ਸਪੋਰਟਸ ਚੱਲ ਰਹੇ ਨੇਗੇ, ਬੱਚਿਆਂ ਨੂੰ ਅੱਗੇ ਲੈ ਕੇ ਆਉਣਗੇ, ਮੋਬਾਈਲਾਂ ਤੋਂ ਤੇ ਟੀਵੀ ਤੋਂ ਦੂਰ ਰੱਖਣਗੇ?
ਬਿਲਕੁਲ ਤੁਹਾਡੀ ਗੱਲ ਠੀਕ ਸਹੀ ਆ। ਜਦੋਂ ਬੱਚੇ ਸ਼ੂਟਿੰਗ ਦੇ ਵਿੱਚ ਆਪਣਾ ਸਾਰਾ ਟਾਈਮ ਇਨਵੈਸਟ ਕਰਨਗੇ ਤੇ ਜਿਹੜੇ ਮੋਬਾਈਲਾਂ ਤੋਂ ਬਚਣਗੇ, ਮਾੜੀਆਂ ਆਦਤਾਂ ਤੋਂ ਬਚਣਗੇ, ਲਾਹਨਤਾਂ ਤੋਂ ਬਚਣਗੇ। ਮੈਂ ਉਹਨਾਂ ਪੇਰੈਂਟਸ ਨੂੰ ਵਧਾਈ ਦੇਣੀ ਚਾਹੁੰਦਾ ਤੇ ਬੱਚਿਆਂ ਨੂੰ ਦੇਣਾ ਚਾਹੁੰਦਾ ਜਿਹੜੇ ਅੱਜ ਮੈਡਲ ਲੈ ਕੇ ਆਏ ਆ ਤੇ ਮੈਡਲ ਜਿੱਤ ਕੇ ਆਏ ਤੇ ਜੋਸ਼ੀ ਜੀ ਦਾ ਅਕੈਡਮੀ ਦਾ ਨਾਂ ਰੋਸ਼ਨ ਕੀਤਾ ਤੇ ਪੰਜਾਬ ਦਾ ਨਾਂ ਰੋਸ਼ਨ ਕੀਤਾ।
ਬਿਲਕੁਲ। ਸਰ, ਕਿਵੇਂ ਦਾ ਬੱਚਿਆਂ ਨੂੰ ਕੀ ਅੱਗੇ ਗਾਈਡਲਾਈਨਸ ਹੈ ਤੁਹਾਡੀ?
ਇਹ ਬਹੁਤ ਪ੍ਰਾਊਡ ਮੂਮੈਂਟਸ ਹੈਗੇ ਹੈ ਕਿ ਇੱਥੇ ਦੇ ਬੱਚੇ ਤੇ ਉਹਨਾਂ ਦੇ ਪੇਰੈਂਟਸ ਨੇ ਇੰਨੀ ਮਿਹਨਤ ਕਰਕੇ ਇਹ ਸ਼ੂਟਰਸ ਅਕੈਡਮੀ ਦੇ ਜੋਸ਼ੀ ਸਾਹਿਬ ਨੇ ਇਹ ਬੱਚਿਆਂ ਨੂੰ ਕੋਚਿੰਗ ਦੇ ਕੇ ਇਸ ਕਾਬਿਲ ਬਣਾਇਆ ਕਿ ਅੱਜ ਇਹ ਸਾਡੇ ਪੰਜਾਬ ਦਾ ਤੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰ ਰਹੇ ਨੇ। ਅੱਜ ਸਾਰੇ ਇੰਡੀਆ ਤੋਂ ਇੱਥੇ ਬੱਚੇ ਆਏ ਹੋਏ ਸੀ ਜਿਨ੍ਹਾਂ ਨੇ ਪ੍ਰਾਈਜ਼ ਜਿੱਤੇ ਨੇ ਤੇ ਉਹਨਾਂ ਨੇ ਇੰਨੀ ਮਿਹਨਤ ਕਰਕੇ ਆਪਣਾ ਇਸ ਮੁਕਾਮ ਨੂੰ ਹਾਸਲ ਕੀਤਾ ਹੈ। ਮੈਂ ਉਸ ਵਾਸਤੇ ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ।
ਬਿਲਕੁਲ, ਤੁਸੀਂ ਕੀ ਕਹੋਗੇ ਜੀ, ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਵਾਸਤੇ?
ਮੈਂ ਇਸ ਅਕੈਡਮੀ ਦੇ ਨਾਲ ਲਾਸਟ 15 ਈਅਰ ਤੋਂ ਜੁੜਿਆ ਹੋਇਆ ਹੈਗਾ। Parvej Joshi ਜੀ ਬਹੁਤ ਹੀ ਮਿਹਨਤ ਦੇ ਨਾਲ ਬੱਚਿਆਂ ਨੂੰ ਇੰਟਰਨੈਸ਼ਨਲ ਤੇ ਡੋਮੈਸਟਿਕ ਟੂਰਨਾਮੈਂਟ ਕਰਵਾਉਂਦੇ ਨੇ ਤੇ ਲੈ ਕੇ ਜਾਂਦੇ ਨੇ।
ਬਿਲਕੁਲ, ਸਪੋਰਟਸ ਇੱਕ ਇਹੋ ਜਿਹਾ ਇਵੈਂਟ ਹੈ ਜਿਹਦੇ ਵਿੱਚ ਬੱਚੇ ਆਪਣਾ ਕੈਰੀਅਰ ਤਾਂ ਬਣਾਉਂਦੇ ਹੀ ਨੇ, ਬਾਹਰ ਜਾ ਕੇ ਵੀ ਬਣਾਉਂਦੇ ਨੇ ਤੇ ਇੰਡੀਆ 'ਚ ਵੀ ਬਣਾਉਂਦੇ ਨੇ। ਬੜਾ ਅੱਛਾ ਇੱਕ ਉਪਰਾਲਾ ਹੈ Parvej Joshi ਜੀ ਵੱਲੋਂ ਕਿ ਛੋਟੇ ਛੋਟੇ ਬੱਚਿਆਂ ਨੂੰ, ਜਿਹੜੇ ਕਿ ਲਿਟਲ ਮਾਸਟਰਸ ਨੇ, ਉਹਨਾਂ ਨੂੰ ਸਪੋਰਟਸ ਵੱਲ ਲੈ ਕੇ ਜਾ ਰਹੇ ਨੇ ਤੇ ਬੱਚੇ ਜਿਹੜੇ ਨੇ ਉਹ ਟੀਵੀ ਤੋਂ, ਮੋਬਾਈਲਾਂ ਤੋਂ ਦੂਰ ਹੁੰਦੇ ਨੇ। ਕੁਝ ਬੱਚਿਆਂ ਨਾਲ ਵੀ ਗੱਲ ਕਰਾਂਗੇ, ਦੇਖਾਂਗੇ ਉਹ ਕੀ ਕਹਿੰਦੇ ਨੇ ਇਸ ਟੂਰਨਾਮੈਂਟ ਦੇ ਬਾਰੇ। ਮੇਰੇ ਨਾਲ ਇੱਕ ਟੀਮ ਖੜੀ ਹੈ ਜਿਹੜੀ ਕਿ ਜੰਮੂ ਕਸ਼ਮੀਰ ਤੇ ਲੇਹ ਲਦਾਖ ਤੋਂ ਆਈ ਹੈ। ਸਰ, ਬੇਟੇ, ਕਿਵੇਂ ਦਾ ਫੀਲ ਹੋ ਰਿਹਾ ਟੂਰਨਾਮੈਂਟ ਖੇਲ ਕੇ?
बहुत अच्छा हो रहा है फील सर। हम मेडल लेने के लिए आए थे, जीतने के लिए आए थे, जीत गए। बहुत मेहनत की, सर ने भी बहुत मेहनत कराई हमको। हमारे लिए 2 घंटे वो प्रैक्टिस कराते थे और आगे जाके यही परिणाम हुआ सर।
ਬਿਲਕੁਲ। ਹਾਂਜੀ ਬੇਟਾ, ਬਹੁਤ ਵਧੀਆ ਹਾਈਟ ਹੈ, ਕੀ ਬਣਨਾ ਚਾਹੁੰਦੇ ਹੋ ਇਨ ਫਿਊਚਰ?
ਮੈਂ IPS officer ਵਾਸਤੇ ਤਿਆਰੀ ਕਰਨੀ ਹੁਣ ਮੈਂ NDA ਦਾ ਐਗਜ਼ਾਮ ਦੂੰਗਾ ਤੇ ਹੋਰ ਅੱਗੇ ਜਾਊਂਗਾ।
ਗੁੱਡ। ਤੇ ਕਿਹੋ ਜਿਹੀ ਸਪੋਰਟਸ ਲੱਗਦੀ ਹੈ ਬੇਟੇ ਸ਼ੂਟਿੰਗ?
ਮੈਂ ਬਹੁਤ ਵਧੀਆ ਸਪੋਰਟ ਹੈ, ਬਹੁਤ ਵਧੀਆ, ਬਹੁਤ ਸਰ ਨੇ ਪ੍ਰੈਕਟਿਸ ਵੀ ਬਹੁਤ ਜ਼ਿਆਦਾ ਕਰਾਈ ਹੈ। ਆਪਾਂ ਰੋਜ਼ ਰਾਤ ਨੂੰ ਪ੍ਰੈਕਟਿਸ ਕਰਦੇ ਸੀ, ਸਰ ਰੋਜ਼ ਕਰਾਉਂਦੇ ਸੀ। ਸਾਡੇ ਟੂਰਨਾਮੈਂਟ ਵੀ ਕਰਵਾਏ ਸਰ ਨੇ। ਬਹੁਤ ਵਧੀਆ ਸਪੋਰਟ ਹੈ।
ਬੇਟੇ, ਕਿਵੇਂ ਦੀ ਸਪੋਰਟਸ ਹੈ? ਕਿਵੇਂ ਲੱਗਦਾ ਹੈ, ਇਹ ਸਪੋਰਟਸ ਨੂੰ ਅੱਗੇ ਕਿੱਥੇ ਤੱਕ ਲੈ ਕੇ ਜਾਓਗੇ?
ਬਹੁਤ ਵਧੀਆ ਸਪੋਰਟਸ ਹੈ ਜੀ। ਅੱਗੇ ਜਿਸ ਤਰ੍ਹਾਂ ਖੇਡਿਆ ਜੀ, ਉਸ ਤਰ੍ਹਾਂ ਲੈ ਕੇ ਜਾਵਾਂਗੇ।
हाँ जी बेटा, कैसा लग रहा है स्पोर्ट्स खेल के, ये शूटिंग?
बहुत अच्छा लग रहा है सर। इससे बहुत अच्छा एक्सपीरियंस, अच्छा लगता है सर।
लगता है मोबाइलों से दूर रखती है स्पोर्ट्स हमें?
हाँ सर, बहुत अच्छा लगता है। हाँ सर।
पढ़ाई में भी करोगे अपना नाम?
यस सर, शूटिंग में भी करेंगे और पढ़ाई में भी।
जैसे आप लेह लद्दाख से आए हो, ये फैसिलिटीज आपको मिल जाती है वहाँ पे?
No sir.
फिर ये आपने कहाँ पे आके शुरू किया?
हमने इंडस पब्लिक स्कूल आके सर जी ने 2 घंटा पूरा प्रैक्टिस कराते थे सर।
तो फिर लगता है कि इसको आगे तक लेके जाओगे?
हाँ जी सर।
स्पोर्ट्स में कहाँ तक खेलोगे आप?
मैं जब तक मेरे को अच्छा लगे, मैं 9, 10 तक।
बेटे, कौन सा मेडल आया आपका?
सिल्वर आया।
तो ये कैसी स्पोर्ट्स है शूटिंग?
बेस्ट है, कंसंट्रेशन के लिए भी बहुत बेस्ट है। मतलब अगर हम ये स्पोर्ट्स खेलते हैं तो हमें भी फील होता है कि हम कंसंट्रेट कर रहे हैं। स्टडी में भी इससे बहुत अच्छा हमारा माइंड रहता है।
हाँ जी बेटा, कैसी स्पोर्ट्स है ये?
ये सर बहुत बढ़िया स्पोर्ट्स है, मतलब ध्यान इसमें बहुत देना पड़ता है। हाँ जी हाँ।
कौन सा मेडल आया आपका?
मेरा सिल्वर मेडल है।
और लगता है कि इन फ्यूचर आगे जाओगे, इसको ऊपर तक लेके जाओगे ओलंपिक तक?
हाँ जी, जरूर लेके जाएंगे। हाँ जी, हाँ जी, यस सर। हाँ जी, हाँ।
हाँ जी, पेरेंट्स भी। हाँ जी, कैसा है स्पोर्ट्स ये? आप कहाँ से आए हो?
गुड इवनिंग सर, मैं ममता प्रसाद हूँ, मैं फरीदाबाद से आई हूँ और मैं खुद स्पोर्ट्स प्लेयर हूँ, तो इसलिए मैं समझ सकती हूँ एक प्लेयर के लिए एक मेडल लाना बड़ी खुशी की और गर्व की बात होती है। मैं पावर लिफ्टर हूँ, गोल्ड मेडल, इंटरनेशनल प्लेयर हूँ और मेरे दो बच्चे आए हैं इसमें शूटर में, खुशपाल एंड दृष्टि।
आपको इस टूर्नामेंट में खेल के कैसा लगा?
पहली बात तो इस टूर्नामेंट में खेल के तो मुझे बहुत मज़ा आया और ये गेम मेरी बेस्ट फेवरेट गेम है, because मेरे फादर भी एक पुलिस ऑफिसर हैं, तो इस बात में मैंने भी इस लाइन में जाना है, तो I think so this is the best game for me.
बेटे, कैसी है स्पोर्ट्स ये?
सर, मेरे लिए तो अच्छी है क्योंकि इससे हमारे दिमाग सिर्फ एक जगह पर ही होता है और उससे हमारा दिमाग भी अच्छा रहता है, तो उसके लिए ये मेरे लिए अच्छी गेम है।
और जैसे मोबाइल खेलते हो या टीवी देखते हो, उससे दूर रखती है हमें स्पोर्ट्स?
जैसे इसके अगर हम ज़्यादा ध्यान देंगे तो हम उसके मोबाइल और टीवी के ऊपर नहीं ध्यान देंगे।
कितने मेडल आए हैं आपके?
4।
दो gold, one silver, one bronze।
तो ये स्पोर्ट्स कैसी स्पोर्ट्स है शूटिंग?
ये बड़ी अच्छी स्पोर्ट्स है, इससे हमारे अंदर वो प्रेरणा जागती है, इससे हमारा दिमाग तेज होता है। अगर हम वैसे ही खेलेंगे, फ़ोन में खेलेंगे तो आँखें खराब होगी, इससे कंसंट्रेशन बढ़ता है।
बिल्कुल, फोन से खेलने में बंदे की आंखें खराब होती हैं, बच्चों को डाइवर्ट करने के लिए बहुत अच्छी स्पोर्ट्स है, कहते हो?
हाँ जी।
और कहाँ तक खेलोगे बेटा?
मैं ओलंपिक्स तक खेलना चाहता हूँ, वहाँ पे ओलंपिक्स खेल के डीएसपी वो बनना चाहता हूँ, पुलिस की रैंक लेने।
बहुत अच्छा स्पोर्ट्स है ये बच्चों के लिए। लोगों को अपने बच्चों को इसमें डालना चाहिए।
हाँ, कहाँ से आए हो आप?
मैं पटियाला से हूँ।
और लगता है इस स्पोर्ट्स को आगे तक लेके जाओगे आप खेल के?
हाँ जी।
कहाँ तक लेके जाओगे?
मैं ओलंपिक्स तक लेके जाना चाहता हूँ अपने इंडिया को और गोल्ड मेडल लेकर आना चाहता हूँ।
ये बहुत अच्छी स्पोर्ट्स है। ये Best Shooter Shooting Academy first academy है पूरे वर्ल्ड, पूरे इंडिया की। ये स्पोर्ट्स हमको कंसंट्रेट सिखाती है और बहुत कुछ।
आप कहाँ तक खेलोगे, इस स्पोर्ट्स को लेके जाओगे?
मैं इंटरनेशनल तक खेलना चाहता हूँ।
बच्चों के लिए स्पोर्ट्स, आपको लगता है कि बच्चों के लिए बहुत अच्छी चीज है ये?
फोन पर गेम खेलने से तो बहुत अच्छा है।
सर, ये बहुत अच्छी स्पोर्ट्स है, ये फ्यूचर में भी हमारे बहुत काम आएगी। एज जब मैंने इसको शुरू किया था, तब मुझे लगता था कि नहीं, ये स्पोर्ट्स अच्छी नहीं है, बट जैसे जैसे मेरा बढ़ता गया, कॉन्फिडेंस बढ़ता गया, मेरे मेडल्स आते गए। अब तक मैंने एक साल पहले मेडल लिया था, उसके बाद तो मैंने शूटिंग छोड़ दी थी, मुझे लगा था कि नहीं, बट उसके बाद मेरे पेरेंट्स ने मुझे कहा कि हाँ, ये बहुत अच्छी स्पोर्ट्स है, तुम लो, तुम कुछ करोगी। एंड then मैंने फिर से लिया एंड आज मेरा गोल्ड मेडल आया।
शूटिंग जो गेम है, टफ नहीं है ज़्यादा?
टफ तो है, पर अगर बच्चा मन लगा के करे तो इजी है।
मोबाइल से बचाता है कि मोबाइल में ध्यान फिर कम रहता है इससे?
इससे मोबाइल में कम ध्यान रहता है।
ਮੇਰੇ ਨਾਲ ਕੁਰੂਕਸ਼ੇਤਰ ਤੋਂ ਕੋਚ ਆਏ ਨੇਗੇ ਸੁਰੇਸ਼ ਜੀ। ਇਹ ਸ਼ੂਟਿੰਗ ਦੇ ਨਾਲ ਨਾਲ ਆਰਚਰੀ ਵੀ ਕਰਦੇ ਨੇ। ਸਰ, ਕਿਵੇਂ ਦੀ ਸਪੋਰਟਸ ਹੈ? ਲੱਗਦਾ ਵੀ ਕੰਸੰਟ੍ਰੇਸ਼ਨ ਬਣਦੀ ਹੈ ਸਪੋਰਟਸ ਦੇ ਵਿੱਚ?
तो आर्चरी एक ऐसा गेम है कि जिसमें ना आप ये मान के चलो कि सभी गेमों का यदि हम मूल मंत्र कहें ना, तो आर्चरी में छिपा हुआ है, तीरंदाजी में। उसका कारण ये है कि क्योंकि हमें ना हर चीज़ पे ध्यान केंद्रित करना पड़ता है, कंसंट्रेशन करनी पड़ती है। और जब आप अपने शरीर को, अपने मन को, अपने तन को कंसंट्रेशन कर लेते हो और केंद्रित कर लेते हो ना, तो आप कोई भी कला में निपुण हो सकते हो। ऐसा हमारे गुरुजी ने सिखाया हमें।
ਇਹੋ ਜਿਹੇ ਜਦੋਂ ਇਵੈਂਟ ਅਲੱਗ-ਅਲੱਗ ਕੈਟਾਗਰੀਜ਼ ਦੇ ਅਲੱਗ-ਅਲੱਗ ਸੰਸਥਾਵਾਂ ਕਰਾਉਣਗੀਆਂ, ਤਾਂ ਡੈਫੀਨਿਟਲੀ ਬੱਚਿਆਂ ਨੂੰ ਜਿਹੜਾ ਅੱਜ ਕੱਲ੍ਹ ਦਾ ਬਿਮਾਰੀਆਂ ਨੇ, ਚਾਹੇ ਉਹ ਅੱਖਾਂ ਦੀ ਬਿਮਾਰੀ ਹੈ ਆਈਸਾਈਟਸ ਦੀ, ਜਾਂ ਫਿਰ ਕੋਈ ਅੱਜ ਕੱਲ੍ਹ ਨਿਊਰੋ ਦੀਆਂ ਬਿਮਾਰੀਆਂ ਨੇਗੀਆਂ, ਹੋਰ ਬਹੁਤ ਤਰ੍ਹਾਂ ਦੇ ਜਿਹੜੀਆਂ ਡਿਜ਼ੀਜ਼ ਨੇ, ਜਿਵੇਂ ਨਸ਼ੇ ਦੇ ਵਿੱਚ ਬੱਚੇ ਚਲੇ ਜਾਂਦੇ ਨੇ ਕਈ ਵਾਰ ਵੱਡੇ ਹੋ ਕੇ, ਉਹਨਾਂ ਤੋਂ ਦੂਰ ਰੱਖਿਆ ਜਾਏਗਾ। ਸੋ ਸਾਰਿਆਂ ਨੂੰ ਇਸ ਤਰ੍ਹਾਂ ਦੇ ਇਵੈਂਟਸ ਜਿਹੜੇ ਉਹ ਕਰਵਾਉਣੇ ਚਾਹੀਦੇ। ਤੁਸੀਂ ਦੇਖਦੇ ਰਹੋ ਨਿਊਜ਼ ਫਟਾਫਟ, ਪਵਨ ਸਿੰਗਲਾ, ਪਟਿਆਲਾ।